ਲਓ ਜੀ, ਡਰਾਈਵਰਾਂ ਲਈ ਵੱਡੀ ਖਬਰ ਸਾਹਮਣੇ ਆਈ ਆ, ਧਿਆਨ ਨਾਲ ਕੱਲੀ ਕੱਲੀ ਗੱਲ ਸੁਣ ਲੈਣਾ। ਦੱਸਦੇ ਕਿ ਕੇਂਦਰ ਸਰਕਾਰ ਵੱਲੋਂ ਜੂਨ ਦੋ ਹਜ਼ਾਰ ਪੱਚੀ ਚ ਜਾਰੀ ਕੀਤੇ ਗਏ ਡਰਾਫਟ ਨੋਟੀਫਿਕੇਸ਼ਨ ਦੇ ਅਨੁਸਾਰ ਨਵੇਂ ਨਿਯਮ ਦਾ ਉਦੇਸ਼ ਡਰਾਈਵਰ ਤੇ ਪਿੱਛੇ ਬੈਠਣ ਵਾਲੇ ਦੋਹਾਂ ਲਈ ਸੜਕ ਸੁਰੱਖਿਆ ਨੂੰ ਵਧਾਉਣਾ। ਦਰਅਸਲ ਜਨਵਰੀ ਦੋ ਹਜ਼ਾਰ ਛੱਬੀ ਤੋਂ ਟਰਾਈ ਸਿਟੀ 'ਚ ਦੋ ਪਹੀਆ ਵਾਹਨ ਤੇ ਦੋਹਾਂ ਸਵਾਰੀਆਂ ਲਈ ਦੋ ਹੈਲਮਟ ਦੀ ਸੁਰੱਖਿਆ ਲਾਜ਼ਮੀ ਹੋਵੇਗੀ। ਨੋਟੀਫਿਕੇਸ਼ਨ 'ਚ ਇਹ ਕਿਹਾ ਗਿਆ ਕਿ ਕੇਂਦਰੀ ਮੋਟਰ ਵਾਹਨ ਸੋਧ ਨਿਯਮ ਦੋ ਹਜ਼ਾਰ ਪੱਚੀ ਦੇ ਲਾਗੂ ਹੋਣ ਦੀ ਮਿਤੀ ਤੋਂ ਤਿੰਨ ਮਹੀਨਿਆਂ ਦੇ ਅੰਦਰ ਦੋ ਪਹੀਆ ਵਾਹਨ ਨਿਰਮਾਤਾ ਦੋ ਪਹੀਆ ਵਾਹਨ ਦੀ ਖਰੀਦ ਦੇ ਸਮੇਂ ਭਾਰਤੀ ਮਿਆਰ ਬਿਊਰੋ ਰਾਹੀਂ ਨਿਰਧਾਰਿਤ ਵਿਸ਼ੇਸ਼ਤਾਵਾਂ ਦੇ ਅਨੁਸਾਰ ਦੋ ਸੁਰੱਖਿਆਤਮਕ ਹੈਲਮਟ ਸਪਲਾਈ ਕਰੇਗਾ। ਦੋ ਪਹੀਆ ਵਾਹਨ ਨਿਰਮਾਤਾਵਾਂ ਲਈ ਖਰੀਦਦਾਰੀ ਸਮੇਂ ਗਾਹਕਾਂ ਨੂੰ ਦੋ ਹੈਲਮਟ ਪ੍ਰਦਾਨ ਕਰਨਾ ਲਾਜ਼ਮੀ ਹੋਵੇਗਾ, ਜਿਸ ਦੇ ਨਾਲ ਹਾਦਸਿਆਂ ਤੇ ਲਗਾਮ ਲੱਗੇਗੀ। ਤੇ ਉਂਝ ਬਾਈਕ ਰਾਈਡਰ ਵੀ ਕਿਰਾਏ ਦੀ ਰਾਈਡ ਤੇ ਦੋ ਹੈਲਮਟ ਇਸਤੇਮਾਲ ਕਰਦੇ ਨੇ, ਪਰ ਨਿੱਜੀ ਵਾਹਨ ਚਾਲਕ ਵਾਲੇ ਅਤੇ ਬੈਟਰੀ ਸਕੂਟਰ ਚਾਲਕ ਹੈਲਮਟ ਨਹੀਂ ਪਾਉਂਦੇ। ਇਸ ਦੇ ਨਾਲ ਸੜਕ ਨਿਯਮਾਂ ਦੀ ਉਲੰਘਣਾ ਤਾਂ ਕਰਦੇ ਨੇ ਤੇ ਨਾਲ ਹੀ ਤੇਜ਼ ਰਫ਼ਤਾਰੀ ਹਾਦਸਿਆਂ ਦਾ ਸ਼ਿਕਾਰ ਵੀ ਬਣਦੇ ਨੇ।